ਲਾੜਾ ਉਸ ਦੇਸ਼ੋਂ ਆਇਆ ਜਿੱਥੇ ਤੂਤ ਵੀ ਨਾ, ਲਾੜੇ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਜਾਨੀਓ ਵੇ ਮਾਂਜੀਓ ਵੇ ਕਿਹੜੇ ਵੇਲੇ ਹੋਏ ਨੇ, ਖਾ ਖਾ ਕੇ ਨਾ ਰੱਜੇ ਢਿੱਡ ਨੇ ਕਿ ਟੋਏ ਨੇ। ਪਹਿਲਾਂ ਵਿਆਹਾਂ ਸ਼ਾਦੀਆਂ ਵਿੱਚ ਇਹੋ ਜਿਹੀਆਂ ਸਿੱਠਣੀਆਂ ਗਾਈਆਂ ਜਾਂਦੀਆਂ ਸੀ, ਇੱਕ ਦੂਜੇ ਨਾਲ ਇਹੋ ਇਹੋ ਜਿਹੇ ਮਜ਼ਾਕ ਕੀਤੇ ਜਾਂਦੇ ਸੀ ਜਿਹੜੇ ਅਸੀਂ ਅੱਜ ਦੇ ਸਮੇਂ ਵਿੱਚ ਸੋਚ ਵੀ ਨਹੀਂ ਸਕਦੇ, ਕਿਉਂਕਿ ਸਾਡੇ ਤਾਂ ਹੁਣੇ ਨਿੱਕੀ ਨਿੱਕੀ ਗੱਲ ਤੋਂ ਇੰਨੀ ਲੜਾਈ ਹੋ ਜਾਂਦੀ ਆ। ਜੇਕਰ ਜਿਹੜੇ ਪਹਿਲਾਂ ਸਿੱਠਣੀਆਂ ਤੇ ਮਜ਼ਾਕ ਪਹਿਲਾਂ ਲੋਕ ਕਰਦੇ ਸੀ, ਜੇ ਉਵੇਂ ਕੀਤੇ ਜਾਣ ਫਿਰ ਤਾਂ ਸਿਰ ਹੀ ਪਾਟਣ। ਤੇ ਆਹ ਇੱਕ ਇਹੋ ਜਿਹੀ ਘਟਨਾ ਹੀ ਵਾਪਰੀ ਆ, ਜਿਹੜਾ ਮਜ਼ਾਕ ਅਸੀਂ ਆਮ ਹੀ ਵਿਆਹਾਂ ਦੇ ਵਿੱਚ ਸਾਰਿਆਂ ਨਾਲ ਕਰਦੇ ਆ, ਇਹੋ ਜਿਹਾ ਹੀ ਮਜ਼ਾਕ ਸਾਲੀ ਨੇ ਆਪਦੇ ਜੀਜੇ ਨਾਲ ਕੀਤਾ ਤੇ ਇੰਨਾ ਭਿਆਨਕ ਸੀਨ ਕ੍ਰੀਏਟ ਹੋ ਗਿਆ ਉੱਥੇ ਕਿ ਡਾਂਗਾਂ ਸੋਟੇ ਚੱਲ ਪਏ ਤੇ ਪੁਲਿਸ ਨੂੰ ਬੁਲਾਉਣਾ ਪਿਆ ਮਾਹੌਲ ਨੂੰ ਕੰਟਰੋਲ ਕਰਨ ਵਾਸਤੇ। ਅਸਲ ਵਿੱਚ ਹੋਇਆ ਕਿ ਦੇਹਰਾਦੂਨ ਤੋਂ ਬਿਜਨੌਰ ਇੱਕ ਬਰਾਤ ਆਈ ਹੋਈ ਸੀ, ਵਿਆਹ ਹੋਇ- ਵਿਆਹ ਦਾ ਸਮਾਗਮ ਸੀ। ਤਾਂ ਜਿਵੇਂ ਆਮ ਹੀ ਸਾਲੀਆਂ ਆਪਣੇ ਜੀਜੇ ਦੀ ਜੁੱਤੀ ਚੁੱਕ ਲੈਂਦੀਆਂ, ਸਾਲੀ ਨੇ ਆਪਣੇ ਜੀਜੇ ਦੀ ਜੁੱਤੀ ਚੁੱਕ ਲਈ। ਜਦੋਂ ਉਹ ਜੀਜਾ ਆਪਣੀ ਜੁੱਤੀ ਭਾਲਣ ਲੱਗਾ, ਜਾਨੀ ਜਿਹੜੇ ਆਏ ਸੀ ਜੁੱਤੀ ਵੇਖਣ ਲੱਗੇ ਆਪਦੇ ਭਰਾ ਦੀ, ਤਾਂ ਜੁੱਤੀ ਹੈ ਨਹੀਂ ਸੀ। ਪਤਾ ਲੱਗ ਗਿਆ ਕਿ ਸਾਲੀ ਨੇ ਮਜ਼ਾਕ ਕੀਤਾ। ਤਾਂ ਜਦੋਂ ਉਹਨਾਂ ਨੇ ਆਪਣੀ ਜੁੱਤੀ ਮੰਗੀ ਸਾਲੀ ਦੇ ਕੋਲੋਂ, ਤਾਂ ਉਹ ਕਹਿੰਦੇ ਕਿ ਅਸੀਂ ਤਾਂ ਪੰਜਾਹ ਹਜ਼ਾਰ ਰੁਪਈਆ ਲੈਣਾ, ਫੇਰ ਤੁਹਾਨੂੰ ਜੁੱਤੀ ਦੇਵਾਂਗੇ। ਜੀਜਾ ਕਹਿੰਦਾ ਮੈਂ ਤਾਂ ਸਿਰਫ ਪੰਜ ਹਜ਼ਾਰ ਰੁਪਈਆ ਹੀ ਦੇਣਾ। ਦੋਵਾਂ ਧਿਰਾਂ ਵਿੱਚ ਬਹਿਸ ਹੋ ਗਈ। ਆਮ ਹੀ ਹੁੰਦੀ ਹੈ ਬਹਿਸ ਵਿਆਹਾਂ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ। ਤਾਂ ਦੋਵੇਂ ਚੀ ਧਿਰਾਂ ਜਿਹੜੀਆਂ ਬਹਿਸੀ ਜਾਂਦੀਆਂ ਸੀ, ਤਾਂ ਇਧਰੋਂ ਲਾੜੀ ਧਿਰ ਨੇ ਜਦੋਂ ਉਹ ਨਹੀਂ ਮੰਨੇ ਤਾਂ ਲਾੜੀ ਧਿਰ ਦੀਆਂ ਕੁਝ ਔਰਤਾਂ ਨੇ ਉਹਨਾਂ ਨੂੰ ਮਜ਼ਾਕ ਕਰਤਾ। ਉਹ ਕਹਿੰਦੀਆਂ ਵੀ ਇਹ ਕਿਹੋ ਜਿਹੇ ਭਿਖਾਰੀ ਜੇ ਮੰਗਤੇ ਜੇ। ਤਾਂ ਇੱਥੋਂ ਭਰਾਵਾ ਲੜਾਈ ਹੋ ਗਈ ਉਹਨਾਂ ਵਿੱਚ, ਇੰਨੀ ਜ਼ਿਆਦਾ ਲੜਾਈ ਹੋ ਗਈ, ਪਹਿਲਾਂ ਤਾਂ ਹੱਥੋਂ ਪਾਈ ਹੋਈ ਤੇ ਫਿਰ ਡਾਂਗਾਂ ਚੱਲ ਪਈਆਂ। ਫਿਰ ਜਿਹੜੇ ਘਰ ਵਾਲੇ ਸੀ, ਕੁੜੀ ਦੇ ਘਰ ਵਾਲੇ ਸੀ, ਉਹਨਾਂ ਨੇ ਜਿਹੜੀ ਬਰਾਤੀ ਸੀਗੀ, ਉਹ ਬਰਾਤੀ ਸੀਗੇ ਤੇ ਉਹਨਾਂ ਨੂੰ ਕਮਰਿਆਂ ਦੇ ਵਿੱਚ ਬੰਦ ਕਰ ਲਿਆ। ਤਾਂ ਫੇਰ ਮਾਹੌਲ ਇੰਨਾ ਤਣਾਅਪੂਰਨ ਹੋ ਗਿਆ ਕਿ ਵਿੱਚੋਂ ਕਿਸੇ ਨੇ ਪੁਲਿਸ ਨੂੰ ਫੋਨ ਕਰਤਾ। ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਨੇ ਸਥਿਤੀ ਸੰਭਾਲੀ। ਉਧਰੋਂ ਲਾੜੇ ਵਾਲਿਆਂ ਦਾ ਕਹਿਣਾ ਸੀ ਕਿ ਇਹਨਾਂ ਨੇ ਸਾਨੂੰ ਮੰਗਤੇ ਦੱਸਿਆ, ਨਾਲੇ ਜਿਹੜਾ ਸੋਨੇ ਦੇ ਗਹਿਣੇ ਤੇ ਹੋਰ ਚੀਜ਼ਾਂ ਨੂੰ ਲੈ ਕੇ, ਦਾਜ ਦਹੇਜ ਨੂੰ ਲੈ ਕੇ ਸਾਡੇ ਤੇ ਟਿੱਪਣੀਆਂ ਕਰ ਰਹੇ ਨੇ, ਤੰਜ ਕੱਸ ਰਹੇ ਨੇ। ਉਧਰੋਂ ਕੁੜੀ ਵਾਲਿਆਂ ਦਾ ਕਹਿਣਾ ਕਿ ਅਸੀਂ ਸਿਰਫ ਮਜ਼ਾਕ ਹੀ ਕਰਦੇ ਸੀ। ਫਿਰ ਪੁਲਿਸ ਦੋਵਾਂ ਧਿਰਾਂ ਨੂੰ ਥਾਣੇ ਲੈ ਗਈ, ਦੋਵਾਂ ਧਿਰਾਂ ਨੂੰ ਸਮਝਾਇਆ ਬੁਝਾਇਆ, ਪੁਲਿਸ ਨੇ ਠੰਡਾ ਕੀਤਾ, ਤਾਂ ਫੇਰ ਉਹਨਾਂ ਵਿੱਚ ਸੁਲ੍ਹਾ ਸਫਾਈ ਕਰਾਈ, ਫੇਰ ਜਾ ਕੇ ਉਹ ਮੁੰਡੇ ਕੁੜੀ ਦਾ ਵਿਆਹ ਹੋਇਆ। ਅੱਜ ਕੱਲ੍ਹ ਆਹ ਮਾਹੌਲ ਹੋ ਗਿਆ। ਪਹਿਲਾਂ ਹੀ ਸੀ ਕਿ ਇਹੋ ਇਹੋ ਜਿਹੇ ਮਜ਼ਾਕ ਲੋਕ ਇੱਕ ਦੂਜੇ ਨੂੰ ਕਰ ਲੈਂਦੇ ਸੀ, ਸਿੱਠਣੀਆਂ ਗਾ ਲੈਂਦੇ ਸੀ। ਹੁਣ ਤਾਂ ਪਤਾ ਹੀ ਨਹੀਂ, ਨਿੱਕੀ ਨਿੱਕੀ ਗੱਲ ਤੋਂ ਇਹੋ ਇਹੋ ਜਿਹਾ ਮਾਹੌਲ ਕ੍ਰੀਏਟ ਹੋ ਜਾਂਦਾ ਨਾ ਕਿ ਕਿਸੇ ਨੇ ਕਿਸੇ ਨੂੰ ਕੁਝ ਕਿਹਾ ਵੀ ਨਹੀਂ ਹੁੰਦਾ ਤਾਂ ਵੀ ਮਾਰਨ ਵੱਢਣ ਤੱਕ ਤੁਰ ਪੈਂਦੇ ਆ। ਤੇ ਪਹਿਲਾਂ ਦਾ ਮਾਹੌਲ ਸੀ ਕਿ ਜਿਹੋ ਜਿਹਾ ਮਰਜ਼ੀ ਕੋਈ ਦੂਜੇ ਨੂੰ ਮਜ਼ਾਕ ਕਰ ਦਿੰਦਾ ਸੀ। ਜੇਕਰ ਕੋਈ ਮਜ਼ਾਕ ਕਰਦਾ ਸੀ ਤੇ ਦੂਜਾ ਸਹਿੰਦਾ ਵੀ ਸੀ, ਮਤਲਬ ਮਜ਼ਾਕ ਕਰਨ ਦਾ ਵੀ ਸੀ ਤੇ ਸਹਿਣ ਦਾ, ਦੋਵਾਂ ਨੂੰ ਹੀ ਹੈਬਿਟ ਸੀ। ਪਰ ਅੱਜ ਕੱਲ੍ਹ ਤਾਂ ਕਹਿ ਅਗਲਾ ਕਹਿੰਦਾ ਕਿ ਮੈਂ ਤੈਨੂੰ ਕਹਿ ਲੈਣਾ ਪਰ ਸਹਿਣਾ ਨਹੀਂ। ਅੱਜ ਕੱਲ੍ਹ ਦਾ ਮਾਹੌਲ ਐਵੇਂ ਹੋ ਗਿਆ। ਤਾਂ ਜਦੋਂ ਮੈਂ ਇਹ ਖਬਰ ਪੜ੍ਹੀ ਤਾਂ ਮੈਨੂੰ ਉਦੋਂ ਯਾਦ ਆਇਆ ਕਿ ਅਸੀਂ ਜਦੋਂ ਪੰਜਾਬੀ ਵਿੱਚ ਪੜ੍ਹਦੇ ਹੁੰਦੇ ਸੀ, ਸਿਲੇਬਸ ਪੰਜਾਬੀ ਦਾ ਪੜ੍ਹਦੇ ਹੁੰਦੇ ਸੀ, ਤਾਂ ਉਹਦੇ ਵਿੱਚ ਸਿੱਠਣੀਆਂ ਪੜ੍ਹਦੇ ਸੀ ਤੇ ਜਿਹੜੀਆਂ ਉਹ ਸਿੱਠਣੀਆਂ ਸੀ ਉਹਦੇ ਵਿੱਚ ਕਿੰਨੇ ਜ਼ਿਆਦਾ ਮਜ਼ਾਕ ਕੀਤੇ ਜਾਂਦੇ ਸੀ। ਕਿਹੋ ਜਿਹਾ ਮਾਹੌਲ ਸੀ ਹਨਾ ਪਹਿਲਾਂ, ਕਿ ਕਿੰਨੇ ਕਿੰਨੇ ਮਜ਼ਾਕ ਸਿੱਠਣੀਆਂ ਰਾਹੀਂ ਕਿੰਨਾ ਕੁਛ ਉਹਦੀ ਮਾਂ ਨੂੰ, ਮੁੰਡੇ ਦੀ ਨੂੰ, ਭੈਣ ਨੂੰ ਕਹਿ ਦਿੰਦੇ ਸੀ। ਤਾਂ ਉਧਰੋਂ ਜਿਹੜੇ ਮੁੰਡੇ ਵਾਲੇ ਧਿਰ ਹੁੰਦੀ, ਉਹ ਕਿੰਨਾ ਕੁਛ ਜਿਹੜਾ ਕੁੜੀ ਦਾ ਪਰਿਵਾਰ ਆ ਉਹਨਾਂ ਨੂੰ ਕਹਿ ਦਿੰਦੇ ਸੀ। ਉਹਨਾਂ ਨੇ ਜਿਹੜਾ ਖਾਣਾ ਬਣਾਇਆ ਹੁੰਦਾ ਸੀ, ਉਹਦੇ ਵਿੱਚ ਕਿੰਨੀਆਂ ਨਗੋਚਾਂ ਸਿੱਠਣੀਆਂ ਸਿੱਠਣੀਆਂ ਰਾਹੀਂ ਮਤਲਬ ਕੱਢ ਲੈਂਦੇ ਸੀ। ਤਾਂ ਅੱਜ ਕੱਲ੍ਹ ਤਾਂ ਇਹ ਹੋ ਗਿਆ ਕਿ ਕੋਈ ਨਿੱਕੀ ਜਿਹੀ ਗੱਲ ਵੀ ਨਹੀਂ, ਜਿਵੇਂ ਉਹਨਾਂ ਨੇ ਮਾੜਾ ਜਿਹਾ ਮਜ਼ਾਕ ਕਰਤਾ, ਸਾਲੀਆਂ ਸੀ, ਬਹੁਤ ਕੁਛ ਕਿਹਾ ਜਾਂਦਾ ਮਜ਼ਾਕ ਵਿੱਚ, ਕਾਫੀ ਕੁਛ ਕਹਿ ਦਿੰਦੇ ਆ ਲੋਕ। ਪਰ ਅੱਜ ਕੱਲ੍ਹ ਤਾਂ ਸਹਿ- ਉਸ ਪੱਧਰ ਦੀ ਸਹਿਣਸ਼ੀਲਤਾ ਲੋਕਾਂ ਦੇ ਦਿਮਾਗਾਂ ਵਿੱਚ ਰਹੀ ਨਹੀਂ। ਉਹ ਉਹਨਾਂ ਨੂੰ ਐਂ ਹੋ ਜਾਂਦਾ ਵੀ ਕਿ ਸਾਨੂੰ ਆਹ ਗੱਲ ਕਹੀ ਤੇ ਕਹੀ ਕਿਉਂ। ਤਾਂ ਐਵੇਂ ਹੀ ਇੱਥੇ ਮਾਹੌਲ ਬਣਿਆ ਬਿਜਨੌਰ ਦੇ ਵਿੱਚ ਕਿ ਬਰਾਤ ਹੀ ਵਾਪਸ ਮੁੜ ਚੱਲੀ ਸੀ, ਵਿਆਹ ਟੁੱਟ ਹੀ ਚੱਲਿਆ ਸੀ। ਪੁਲਿਸ ਨੇ ਚਲੋ ਆ ਕੇ ਇਹਨਾਂ ਦਾ ਸਮਝੌਤਾ ਕਰਾਤਾ, ਤੇ ਨਹੀਂ ਤਾਂ ਇੱਕ ਨਿੱਕੇ ਜਿਹੇ ਮਜ਼ਾਕ ਤੋਂ ਗੱਲ ਕਿੱਥੋਂ ਤੱਕ ਪਹੁੰਚ ਗਈ ਸੀ।